ਦੋਸਤੋ, ਅੱਜ ਠੱਗ ਏਜੰਟ ਨੂੰ ਅਸੀਂ ਫੜ ਲਿਆ ਬਾਈ ਜੀ।
ਤੂੰ ਯਾਰ ਪਰੇ ਚੱਲ ਯਾਰ, ਪਰੇ ਚੱਲ
ਇਹ ਬੰਦੇ ਨੇ ਬਾਈ ਜੀ ਲੋਕਾਂ ਦਾ ਕਿੰਨੇ ਹੀ ਮੁੰਡੇ ਕੁੜੀਆਂ ਨਾਲ ਠੱਗੀ ਮਾਰੀ ਹੈ।
ਯਾਰ।
ਇੱਕ ਕੁੜੀ ਦਾ ਨੇ ਮੁੰਡੇ ਨਾਲ 50 ਲੱਖ ਦੀ ਠੱਗੀ ਮਾਰੀ ਤੇ ਮੁੰਡੇ ਨੇ ਬਾਈ ਜੀ ਸੁਸਾਈਡ ਕਰ ਲਿਆ। ਤੇ ਇਹ ਬੰਦੇ ਨੂੰ ਅਸੀਂ ਰਿੰਗੇ ਰਿੰਗੇ ਇੱਥੇ ਫੜਿਆ।
ਬੰਦ ਕਰ ਯਾਰ ਤੂੰ, ਬੰਦ ਕਰੋ ਪਰੇ ਜਾ ਯਾਰ।
ਅਸੀਂ ਆਏ ਨਹੀਂ ਆਣਦੇ, ਆਏ ਨਹੀਂ ਆਣਦੇ, ਵੀਡੀਓ ਬਣਾ ਬਾਈ ਦੀ। ਸੋ ਦੋਸਤੋ, ਇਹ ਬਾਈ ਏਜੰਟ ਇਹ ਗੱਡੀ ਲੈ ਕੇ ਭੱਜ ਰਿਹਾ ਸੀ।
ਬਣਾ ਵੀਡੀਓ, ਚਲੋ। ਭੱਜ, ਤੁਸੀਂ ਕੌਣ ਆ ਵੀਡੀਓ ਬਣਾਉਣ ਵਾਲੇ ਮੇਰੀ?
ਇਹ ਬੰਦੇ ਨੇ ਗੱਡੀ ਹੈ ਚੰਗਾ ਪੈਸਾ ਬਾਈ ਜੀ। ਇਹ ਬੰਦੇ ਨੇ ਇੱਕ ਮੁੰਡੇ ਦਾ ਹੱਸਦਾ ਵਸਦਾ ਘਰ ਪੱਟਤਾ ਬਾਈ ਜੀ। ਮੁੰਡੇ ਨੇ ਸੁਸਾਈਡ ਹਣਾ ਬਾਈ ਜੀ।
ਮੈਂ ਯਾਰ ਤੁਹਾਡਾ ਮੈਕ ਜਾਂ ਤੋੜ ਦੂੰ, ਪਰੇ ਕਰੋ, ਪਰੇ ਕਰੋ।
ਇਹ ਬੰਦੇ ਦੀ ਵੀਡੀਓ ਬਣਾ ਰਹੇ ਅਸੀਂ, ਪਿੱਛੇ ਬਣਾ ਕੈਮਰਾ ਮੈਂ ਥੋੜੇ ਪਏ। ਇਹ ਬੰਦੇ ਦਾ ਬਾਈ ਜੀ ਅਸੀਂ ਫੇਸ ਦਿਖਾਉਣ ਦੀ ਕੋਸ਼ਿਸ਼ ਕਰਦੇ ਪਰ ਫੇਸ ਦਿਖਾ ਨਹੀਂ ਰਿਹਾ ਬਾਈ ਜੀ।
ਨਹੀਂ ਖੋਲਦਾ ਮੈਂ ਫੇਸ, ਨਹੀਂ ਖੋਲਦਾ ਮੈਂ।
ਇਹ ਬੰਦੇ ਕੈਨੇਡਾ ਦੇ ਨਾਂ ਤੇ, ਅਮਰੀਕਾ, ਆਸਟ੍ਰੇਲੀਆ, ਇੰਗਲੈਂਡ ਦੇ ਨਾਂ ਤੇ ਕਿੰਨੇ ਲੋਕਾਂ ਦੇ ਇਹ ਬੰਦੇ ਨੇ ਘਰ ਪੱਟਿਆ। ਇੱਕ ਕੁੜੀ ਨੇ ਮੁੰਡੇ ਨੂੰ ਵਿਆਹ ਦੇ ਤੌਰ ਤੇ ਬੁਲਾਉਣ ਦੀ ਕੋਸ਼ਿਸ਼ ਕੀਤੀ, ਵਿਆਹ ਕਰਵਾਇਆ, ਉਹਨੂੰ ਬਾਹਰ ਨਹੀਂ ਬੁਲਾਇਆ। ਮੁੰਡੇ ਨੇ ਡਿਪਰੈਸ਼ਨ ਦੇ ਵਿੱਚ ਆ ਕੇ ਸੁਸਾਈਡ ਕੀਤਾ। 50 ਲੱਖ ਰੁਪਈਆ ਲਿਆ ਕੁੜੀ ਵਾਲਿਆਂ ਨੇ ਮੁੰਡੇ ਵਾਲਿਆਂ ਤੋਂ।
ਤੁਸੀਂ ਕੌਣ ਹੋ ਮੇਰੀ ਵੀਡੀਓ ਬਣਾਉਣੇ? ਪਾਸੇ ਹਟੋ ਯਾਰ, ਚਲੋ।
25 ਲੱਖ ਰੁਪਈਆ, 25 ਲੱਖ ਰੁਪਈਆ ਇਹ ਬੰਦੇ ਨੇ ਲਿਆ ਜੀ। 25 ਲੱਖ ਰੁਪਈਆ ਕੁੜੀ ਵਾਲਿਆਂ ਨੇ ਖਾਧਾ।
ਲਿਆ 25 ਲੱਖ ਲਿਆ ਯਾਰ, ਮੈਂ ਭੇਜਿਆ ਮੁੰਡਾ ਬਾਹਰ ਭੇਜਿਆ ਮੈਂ।
ਇਹਨੇ ਇੱਕ ਜਾਣੇ ਦਾ ਨਹੀਂ, ਘੱਟੋ ਘੱਟ 10 ਬੰਦਿਆਂ ਨੇ ਘਰ ਪੱਟਿਆ ਬਾਈ। ਵੀਡੀਓ ਨੂੰ ਮਤਲਬ ਪੂਰੀ ਨਾਲ ਜੁੜੇ ਰਹੋ।
ਜੇ ਮੇਰੀ ਵੀਡੀਓ ਪਾਈ ਨਾ ਹਿਸਾਬ ਲਾ ਲਿਓ ਆਪਦਾ।
ਬਾਹਰ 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 ਬਾਹਰ,
ਵੀਡੀਓ ਨਹੀਂ ਪਾਉਣੀ ਮੇਰੀ।
ਪੁਲਿਸ ਨੂੰ ਫੋਨ ਕਰ ਦਾਂਗੇ ਅਸੀਂ।
ਕਰੋ ਪੁਲਿਸ ਨੂੰ ਫੋਨ।
ਖੜ ਜਾ ਇੱਕ ਮਿੰਟ,
ਜਾ ਯਾਰ,
ਬਾਈ ਪੁਲਿਸ ਨਾਲ ਰਲੀ ਇਹਦੇ।
ਪੁਲਿਸ ਨੂੰ ਫੋਨ ਕਰੀਏ, ਪੱਕੀ ਗੱਲ ਹੈ।
ਮੈਂ ਡਰਦਾ ਕਿਸੇ ਤੋਂ?
ਸੋ ਦੋਸਤੋ, ਇਹ ਬੰਦਾ ਸਾਨੂੰ ਡਰਾ ਰਿਹਾ ਜੀ।
ਪਰੇ ਪਰੇ ਕਰ ਯਾਰ,
ਹੈਲੋ।
ਨਹੀਂ ਲਾਉਂਦਾ ਮੈਂ।
ਸੋ ਬਾਈ ਜੀ, ਇਹਦੇ ਨਾਲ ਅਸੀਂ ਪੂਰੀ ਗੱਲਬਾਤ ਕਰਾਂਗੇ, ਵੀਡੀਓ ਨਾਲ ਜੁੜੇ ਰਹੋ। ਚੱਲ ਆ ਜਾ, ਚੱਲ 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 ਚੱਲ।
ਹਾਂ
ਦੋਸਤੋ, ਲੋਕਾਂ ਨਾਲ ਕਰੋੜਾਂ ਦੀਆਂ ਠੱਗੀਆਂ ਮਾਰਨ ਵਾਲਾ ਏਜੰਟ ਕਿਵੇਂ ਆਪਣੇ ਡਿੱਕੇ ਆਇਆ ਜੀ। ਇਹ ਬੰਦੇ ਨੇ ਹੁਣ ਤੱਕ ਲੋਕਾਂ ਤੋਂ, ਭਲੇ ਮਾਨਸ ਲੋਕਾਂ ਤੋਂ, ਭੋਲੇ ਭਾਲੇ ਲੋਕਾਂ ਨੂੰ ਆਪਦੇ ਜਾਲ ਦੇ ਵਿੱਚ ਫਸਾ ਕੇ ਕਿਸੇ ਤੋਂ 5 ਲੱਖ, ਕਿਸੇ ਤੋਂ 10 ਲੱਖ, ਕਿਸੇ ਤੋਂ 20 ਲੱਖ, ਕਿਸੇ ਤੋਂ 50 ਲੱਖ ਤੇ ਇਹ ਬੰਦੇ ਨੇ Canada, America, Australia, England, New Zealand, ਵੱਡੇ ਵੱਡੇ ਦੇਸ਼ਾਂ ਦੇ ਸੁਪਨੇ ਦਿਖਾ ਕੇ ਬੰਦੇ ਨੇ ਕਿੰਨਾ ਪੈਸਾ ਇਕੱਠਾ ਕੀਤਾ। ਆ ਤੁਸੀਂ ਜੀ ਦੇਖ ਰਹੇ ਹੋ ਜੀ, ਜ਼ਮੀਨ ਜਾਇਦਾਦ, ਗੱਡੀਆਂ, ਬੰਗਲੇ ਜੋ ਵੀ ਇਹ ਬੰਦੇ ਨੇ ਬਣਾਏ ਹੈ। ਤੇ ਇਹ ਬੰਦਾ ਬਾਈ ਜੀ ਫੜਿਆ ਗਿਆ। ਇੱਧਰ ਆ ਵੀਰੇ, ਇੱਧਰ ਆ, ਇੱਧਰ ਆ ਜਾਓ, ਇੱਕ ਮਿੰਟ ਖੜ ਜਾਓ।
ਬਾਈ, ਪਹਿਲਾਂ ਵੀਡੀਓ ਬੰਦ ਕਰੋ।
ਵੀਡੀਓ ਤਾਂ ਆਏ, ਵੀਡੀਓ ਅਸੀਂ ਬਣਾਵਾਂਗੇ ਵੀਰੇ, ਠੀਕ ਹੈ? ਪੂਰੀ ਗੱਲਬਾਤ ਕਰਾਂਗੇ ਅਸੀਂ, ਵੀਡੀਓ ਨਹੀਂ ਬੰਦ ਕਰਨੀ, ਠੀਕ ਹੈ? ਇਹ ਬਾਈ ਜਿਹੜਾ ਏਜੰਟ ਹੈ ਜੀ, ਇਹ ਇੱਕ ਹੁੰਦੇ ਏਜੰਟ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਵੀ ਏਜੰਟ ਵੀ ਦੋ ਤਰ੍ਹਾਂ ਦੇ ਹੁੰਦੇ ਆ, ਸਹੀ ਏਜੰਟ ਤੇ ਜਾਲੀ ਏਜੰਟ। ਇਹ ਜਾਲੀ ਏਜੰਟ ਸੀ, ਇਹਨੇ ਕਿੰਨੇ ਲੋਕਾਂ ਨਾਲ ਠੱਗੀ ਮਾਰੀ ਤੇ ਬੰਦਾ ਫੜਿਆ ਗਿਆ। ਕਿਵੇਂ ਫੜਿਆ ਗਿਆ, ਅਸੀਂ ਇਹਦੇ ਨਾਲ ਗੱਲਬਾਤ ਕਰਦੇ ਹਾਂ। ਹਾਂ ਬਾਈ, ਬੋਲੋ ਬਾਈ।
ਬਾਈ ਕੀ ਠੱਗੀ ਮਾਰੀ? ਮੈਂ ਆਪ ਜਾਣਾ ਲੋਕਾਂ ਕੋਲੇ ਚੱਲ ਕੇ, ਲੋਕ ਆਪ ਆਉਂਦੇ ਮੇਰੇ ਕੋਲੇ।
ਨਹੀਂ, ਲੋਕ ਤੇਰੇ ਕੋਲੇ ਕਿਉਂ ਆਉਂਦੇ ਬਾਈ?
ਕਿਉਂ ਆਉਂਦੇ? ਬਾਹਰ ਭੇਜਿਆ ਮੈਂ ਬੰਦੇ, ਮੈਂ ਫੇਕ ਕੰਮ ਕਰਦਾ ਹੀ ਨਹੀਂ।
ਨਹੀਂ, ਹੁਣ ਜਿਹੜੇ ਲੋਕ ਇੱਥੇ ਇੱਕ ਮੁੰਡਾ ਆ ਰਿਹਾ ਹੈ, ਉਹ ਜਿਹੜੇ ਨਾਲ ਤੂੰ ਠੱਗੀ ਮਾਰੀ ਹੈ, 20 ਲੱਖ ਰੁਪਏ ਦੀ ਠੱਗੀ ਮਾਰ ਕੇ, ਠੀਕ ਹੈ, ਤਾਂ ਉਹ ਬੰਦਾ ਅੱਜ ਰੋ ਰਿਹਾ ਹੈ। ਉਹ ਮਤਲਬ ਕੀ ਹੈ, ਉਹਦੀ ਮਾਂ ਨੇ ਸੁਸਾਈਡ ਕੀਤਾ, ਉਹਦੇ ਪਿਓ ਨੇ ਸੁਸਾਈਡ ਕੀਤਾ, ਉਹ ਮੁੰਡਾ ਵੀ ਡਿਪਰੈਸ਼ਨ ਦਾ ਸ਼ਿਕਾਰ ਹੋ ਚੁੱਕਿਆ ਹੈ। ਤਾਂ ਉਹਦਾ ਤੁਸੀਂ ਵੀ ਇਸ ਗੱਲ ਦੀ ਜ਼ਿੰਮੇਵਾਰੀ ਲੈਂਦੇ ਹੋ ਵੀ ਤੁਸੀਂ ਉਹਦੇ ਨਾਲ ਠੱਗੀ ਨਹੀਂ ਮਾਰੀ?
ਮੈਂ ਬਾਈ ਕੋਈ ਠੱਗੀ ਨਹੀਂ ਮਾਰੀ, ਮੈਂ ਇੱਕ ਨੰਬਰ ਦਾ ਕੰਮ ਕਰਦਾ। ਮੈਂ ਬਾਹਰ ਭੇਜਿਆ ਉਹਨਾਂ ਦਾ ਮੁੰਡਾ, ਉੱਥੋਂ ਮੁੜ ਆਇਆ ਬਾਈ, ਉੱਥੇ ਕੰਮ ਨਹੀਂ ਕਰਦੇ।
ਦੇਖੋ ਜੀ, ਇਹ ਬੰਦਾ ਕਹਿ ਰਿਹਾ ਵੀ ਉਹ ਵਾਪਸ ਮੁੜ ਕੇ ਆਇਆ, ਪਰ ਵਾਪਸ ਨਹੀਂ ਮੁੜ ਕੇ ਆਇਆ ਜੀ। ਇਹ ਮੁੰਡੇ ਨੂੰ ਲਿਆਉਣ ਵਾਲਾ ਇਹੀ ਬੰਦਾ, ਕਿਉਂਕਿ ਉਹ ਬੰਦੇ ਦੇ ਰਾਹ ਦੇ ਵਿੱਚ ਪੈਸੇ ਖਾਦੇ ਗਏ ਆ, ਬੰਦੇ ਨੂੰ ਅੱਗੇ ਤੱਕ ਜਾਣ ਨਹੀਂ ਦਿੱਤਾ ਗਿਆ। ਮਤਲਬ ਉਹ ਦਿੱਲੀ ਏਅਰਪੋਰਟ ਤੋਂ ਬੰਦੇ ਨੂੰ ਵਾਪਸ ਭੇਜ ਦਿੱਤਾ ਗਿਆ, ਕਿਉਂਕਿ ਉਹਦੇ ਜਿਹੜੇ ਡਾਕੂਮੈਂਟ ਸੀ ਇਹ ਬੰਦੇ ਨੇ ਫੇਕ ਜਾਲੀ ਕਾਗਜ਼ ਤਿਆਰ ਕਰਕੇ ਇਹ ਬੰਦੇ ਨੇ ਉਹ ਬੰਦੇ ਨੂੰ ਬਾਹਰ ਭੇਜਿਆ ਸੀਗਾ। ਸੋ ਉਹ ਮੁੰਡਾ ਅੱਜ ਡਿਪਰੈਸ਼ਨ ਦਾ ਸ਼ਿਕਾਰ ਹੋ ਚੁੱਕਿਆ ਜੀ। ਦੋ ਉਹਦੇ ਭੈਣਾਂ ਸੀ ਵਿਆਹੁਣ ਵਾਲੀਆਂ ਤੇ ਦੋ ਭੈਣਾਂ ਮਤਲਬ ਅੱਜ ਜਿਹੜਾ ਉਹਦਾ ਮਾਂ ਪਿਓ ਦਾ ਸਾਇਆ ਉਹਦੇ ਸਿਰ ਤੋਂ ਉੱਠ ਚੁੱਕਿਆ। ਇੱਕ ਗੱਲ ਹੋਰ ਆ ਬਾਈ ਜੀ, ਇੱਕ ਇਹਨੇ ਮੁੰਡੇ ਦਾ ਰਿਸ਼ਤਾ ਵੀ ਕਰਵਾਇਆ ਸੀਗਾ। ਜਿਹੜਾ ਰਿਸ਼ਤਾ ਕਰਵਾਇਆ ਸੀ ਉਹ ਕੁੜੀ ਨਾਲ ਇਹਦੀ ਸੈਟਿੰਗ ਸੀ, ਗੰਢ ਟੁੱਪ ਸੀ। ਕੁੜੀ ਵਾਲਿਆਂ ਨੇ ਮੁੰਡੇ ਵਾਲਿਆਂ ਤੋਂ ਮਤਲਬ ਬਾਹਰ ਲਿਜਾਣ ਦਾ 50 ਲੱਖ ਰੁਪਈਆ ਲਿਆ। ਪਤਾ ਲੱਗਿਆ ਵੀ 25 ਲੱਖ ਰੁਪਈਆ ਇਹਨੇ ਲਿਆ ਤੇ 25 ਲੱਖ ਰੁਪਈਆ ਕੁੜੀ ਵਾਲਿਆਂ ਨੇ ਲਿਆ ਤੇ ਮੁੰਡੇ ਨੇ ਸੁਸਾਈਡ ਕੀਤਾ ਹੈ। ਤੇ ਉਸ ਗੱਲ ਦਾ ਵੀ ਬਾਈ ਇਹ ਤੇ ਦੋਸ਼ ਹੈ, ਇਸ ਗੱਲ ਦੇ ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਹਾਂ, ਦੱਸੋ ਬਾਈ।
ਮੈਂ ਬਾਈ ਇੱਕ ਨੰਬਰ ਦਾ ਰਿਸ਼ਤਾ ਕਰਾਇਆ ਸੀ, ਹੁਣ ਕੁੜੀ ਬਾਹਰ ਜਾ ਕੇ ਮੁੱਕਰ ਗਈ, ਉਹ ਚ ਮੇਰੀ ਕੀ ਗਲਤੀ ਯਾਰ?
ਬਾਈ ਕੁੜੀ ਕਹਿੰਦੀ ਵੀ ਕੁੜੀ ਦਾ ਆਪਦੇ ਮੂੰਹੋਂ ਮੰਨ ਰਹੀ ਹੈ, ਕੁੜੀ ਨੂੰ ਪੁਲਿਸ ਵਾਲਿਆਂ ਨੇ ਅਰੈਸਟ ਕੀਤਾ ਹੋਇਆ ਹੈ। ਉਹ ਕਹਿ ਰਹੀ ਹੈ ਵੀ ਜਿਹੜਾ ਇਹ ਬੰਦਾ ਹੈ ਇਹ ਮੇਰੇ ਨਾਲ ਰਲਿਆ ਹੋਇਆ ਸੀ, ਮੈਂ ਮੰਨਦੀ ਹਾਂ ਵੀ ਮੈਂ ਮੁੰਡੇ ਨਾਲ 50 ਲੱਖ ਦੀ ਠੱਗੀ ਮਾਰੀ ਹੈ, ਠੀਕ ਹੈ। ਜਿਹੜਾ ਇਹ ਆਪਣਾ ਏਜੰਟ ਸੀ, ਏਜੰਟ ਨਾਲ ਮੇਰੀ ਗੰਢ ਟੁੱਪ ਸੀਗੀ। ਏਜੰਟ ਨੇ ਕਿਹਾ ਸੀ ਕੋਈ ਗੱਲ ਨਹੀਂ, ਤੂੰ ਮੈਂ ਮੁੰਡਾ ਮੈਂ ਤੈਨੂੰ ਮੁਰਗੇ ਦਿਆ ਕਰੂੰਗਾ ਪੈਸੇ ਵਾਲੇ, ਤੇ ਜੇ ਦੋ ਮੁਰਗੀ ਆਂਡੇ ਦਿੰਦੀ, ਇੱਕ ਆਂਡਾ ਤੇਰਾ ਤੇ ਇੱਕ ਆਂਡਾ ਮੇਰਾ।
ਨਹੀਂ ਨਹੀਂ ਬਾਈ, ਇਹ ਸਭ ਝੂਠ ਆ।
ਹੂੰ
ਮੈਂ ਵਧੀਆ ਕੰਮ ਕਰਦਾ, ਵਧੀਆ ਬੰਦੇ ਬਾਹਰ ਘੱਲੇ। ਮੈਂ ਅੱਜ ਤੋਂ ਘੱਟ ਤੋਂ ਘੱਟ 10-12 ਮੁੰਡੇ ਬਾਹਰ ਭੇਜਤੇ ਮੈਂ, ਕੋਈ ਠੱਗੀ ਨਹੀਂ ਇਹਨਾਂ ਨਾਲ ਹੋ ਗਈ, ਅਚਾਨਕ ਹੋ ਗਈ, ਉਹ ਕੁੜੀ ਕਰ ਗਈ, ਇਹ ਚ ਮੇਰੀ ਕੀ ਗਲਤੀ ਆ?
ਹੂੰ ਹੂੰ ਦੇਖੋ ਬਾਈ ਜੀ, ਇਹ ਬਿਲਕੁਲ ਝੂਠ ਹੈ, ਕਿਉਂਕਿ ਇਹ ਜਿਹੜੀ ਕੁੜੀ ਹੈ, ਕੁੜੀ ਦੀ ਅਸੀਂ ਹੁਣ ਹਿਸਟਰੀ ਦੱਸ ਰਹੇ ਹਾਂ। ਕੁੜੀ ਬਾਈ ਜੀ ਅਮਨਪ੍ਰੀਤ ਕੌਰ ਕੁੜੀ ਦਾ ਨਾਂ ਹੈ ਜੀ। ਉਹਦਾ ਜਿਹੜਾ ਮਾਂ ਪਿਓ ਹੈ ਉਹ ਵੀ ਠੱਗ ਹੈ, ਇੱਕ ਨੰਬਰ ਸਿਰੇ ਦਾ ਠੱਗ ਕਹਿ ਸਕਦੇ ਹਾਂ ਉਹਨਾਂ ਦੇ ਮਾਂ ਪਿਓ ਨੂੰ। ਤੇ ਇਹ ਬਾਈ ਉਹ ਕੁੜੀ ਨੇ ਘੱਟੋ ਘੱਟ ਪਤਾ ਨਹੀਂ ਕਿੰਨੇ ਕੁ ਮੁੰਡਿਆਂ ਦੀ ਨਾਲ ਦੀ ਜ਼ਿੰਦਗੀ ਤਬਾਹ ਕੀਤੀ ਹੈ। ਉਹਨੇ ਇੱਕ ਮੁੰਡੇ ਨਹੀਂ, ਘੱਟੋ ਘੱਟ ਵੀ 10 ਮੁੰਡਿਆਂ ਤੋਂ ਉਹਨੇ ਵਿਆਹ ਕਰਵਾਇਆ ਹੈ। ਕਾਗਜ਼ ਪੱਤਰ ਜਿਹੜੇ ਮੁੰਡੇ ਦਾ ਪਰਿਵਾਰ ਹੈ, ਉਹਨਾਂ ਦੀ ਕੁੜੀ ਉਹਦੀ ਭੈਣ ਹੈ, ਉਹਨੇ ਸਾਰੇ ਸਬੂਤ ਅੱਗੇ ਰੱਖੇ ਹੈ। ਬਾਈ ਇਸ ਵੇਲੇ ਸਬੂਤ ਕਿੱਥੋਂ ਆਏ? ਕਿਉਂਕਿ ਜਿਹੜੀ ਮੁੰਡਾ ਡਿਪਰੈਸ਼ਨ 'ਚ ਹੈ, ਉਹਦਾ ਮਾਂ ਪਿਓ ਮਰ ਚੁੱਕਿਆ, ਉਹਦੀ ਭੈਣ ਕਾਗਜ਼ ਲਈ ਫਿਰਦੀ ਹੈ ਵੀ ਜਿਹੜਾ 50 ਲੱਖ ਰੁਪਏ ਸਾਡੇ ਤੋਂ ਲਏ ਹੈ ਤੇ ਇਹਦੇ 'ਚ ਏਜੰਟ ਹੈ, ਇਹ ਗੁਰਦੀਪ ਸਿੰਘ ਨਾਂ ਦਾ ਏਜੰਟ ਹੈ ਬਾਈ ਜੀ, ਤੇ ਇਹ ਵੀ ਉਹਨਾਂ ਦੋਸ਼ੀ ਹੈ ਤੇ ਕੁੜੀ ਵੀ ਉਨੀ ਦੋਸ਼ੀ ਹੈ।
ਬਾਈ ਕਾਗਜ਼ ਫੇਕ ਆ ਉਹਨਾਂ ਦੇ, ਸਾਰਾ ਕੁਝ ਫੇਕ ਆ, ਠੀਕ ਆ।
ਅੱਛਾ। ਹੂੰ।
ਉਹ ਬਸ ਪੈਸੇ ਲੈਣ ਦੇ ਮਾਰੇ ਆ ਵੀ ਮੈਥੋਂ ਪੈਸੇ ਲੈ ਲਾ, ਵਾਪਸ ਲੈ ਲਾ।
ਅੱਛਾ ਅੱਛਾ
ਤੇ ਮੇਰੇ ਕੋਲ ਪੈਸੇ ਕਿੱਥੇ ਬਈ? ਪੈਸੇ ਉਹ ਮੁੰਡਾ ਬਾਹਰ ਘੱਲਿਆ ਸੀਗਾ, ਉਹ ਮੁੜ ਆਇਆ, ਇਹ ਚ ਮੇਰੀ ਗਲਤੀ ਕੋਈ ਨਹੀਂ।
ਅੱਛਾ, ਤੁਸੀਂ ਇਹ ਚੀਜ਼ ਮੰਨਦੇ ਹੋ ਵੀ ਤੁਸੀਂ ਜਿਹੜੇ ਤੁਸੀਂ ਏਜੰਟ ਤਾਂ ਹੈਗੇ ਹੋ, ਤੋਂ ਗੱਲ ਮੰਨਦੇ ਹੋ ਵੀ ਤੁਸੀਂ ਏਜੰਟ ਹੋ?
ਏਜੰਟ ਬਈ ਮੈਂ ਬੰਦੇ ਗਾਂਹ ਦਿੰਨਾ, ਮੈਂ ਖੁਦ ਥੋੜੀ ਆ।
ਅੱਛਾ, ਨਹੀਂ ਤੁਸੀਂ ਬੰਦੇ ਗਾਹਾਂ ਦਿੰਦੇ ਹੋ, ਤੁਹਾਨੂੰ ਕਮਾਈ ਹੁੰਦੀ ਹੋਊ, ਤੁਹਾਨੂੰ ਜੇ ਇਹ ਚਾਰ ਪੈਸੇ ਬਣਦੇ ਆ।
ਹਾਂ, ਕਮਾਈ ਸਾਨੂੰ ਬਾਈ ਕੀ ਆ ਯਾਰ, ਬਸ ਮਾੜਾ ਮੋਟਾ ਚਾਹ ਪਾਣੀ ਚੱਲੀ ਜਾਂਦਾ, ਕਮਾਈ ਅਸੀਂ ਥੋੜੀ ਖਾਂਦੇ ਪੈਸੇ।
ਅੱਛਾ, ਜਿਹੜੇ ਬਾਈ ਜੀ ਆਪਾਂ ਮਤਲਬ ਤੁਸੀਂ ਆ ਗੱਡੀਆਂ ਆ ਜਿਹੜਾ ਜੋ ਵੀ ਇੰਨੀ ਐਡੇ ਵੱਡੇ ਸ਼ਹਿਰ ਦੇ ਵਿੱਚ ਪ੍ਰਾਪਰਟੀ ਲਈ ਹੋਈ ਹੈ, ਤਾਂ ਮਤਲਬ ਇਹ ਵੀ ਕਾਹਦੇ ਤੋਂ ਬਣਾਈ ਹੈ?
ਇਹ ਬਾਈ ਪਿੰਡ ਜ਼ਮੀਨ ਸੀ, ਉਹ ਵੇਚ ਕੇ ਹੀ ਇੱਥੇ ਲੈ ਲਈ ਆ।
ਜ਼ਮੀਨ ਕਿੰਨੀ ਹੈ ਤੁਹਾਡੇ ਕੋਲੇ ਬਾਈ ਜੀ? ਕਿੰਨੀ ਜ਼ਮੀਨ ਸੀ ਪਿੰਡ
ਪਿੰਡ 2 ਕਿੱਲੇ ਵੇਚ ਕੇ ਲਈ ਆ।
ਬਾਈ? 2 ਕਿੱਲੇ ਜੇ ਪਿੰਡ ਦੇਖਿਆ ਜਾਵੇ, ਪਿੰਡ ਦੇ ਵਿੱਚ 25-30 ਲੱਖ ਰੁਪਏ ਦਾ ਕਿੱਲਾ, ਤੇ ਤੁਸੀਂ ਆ ਕੁਰਾਲੀ ਦੇ ਵਿੱਚ ਬਾਈ ਜੀ ਕਰੋੜਾਂ ਅਰਬਾਂ ਰੁਪਏ ਦੀ ਜ਼ਮੀਨ ਕਿਵੇਂ ਖਰੀਦ ਲਈ ਬਾਈ ਜੀ? ਇਹ ਚੀਜ਼ ਤੋਂ ਪਤਾ ਲੱਗਦਾ ਵੀ ਬੰਦਾ ਫਰਾਡ ਹੈ, ਬੰਦੇ ਨੇ ਲੋਕਾਂ ਨੂੰ ਠੱਗੀਆਂ ਮਾਰੀਆਂ, ਲੋਕਾਂ ਨੂੰ ਧੋਖੇ ਦਾ ਸ਼ਿਕਾਰ ਕੀਤਾ ਜੀ ਇਹ ਬੰਦੇ ਨੇ।
ਕੋਈ ਠੱਗੀ ਨਹੀਂ ਮਾਰੀ ਭਾਈ। ਪਹਿਲਾਂ ਵੀਡੀਓ ਬੰਦ ਕਰ ਯਾਰ ਤੂੰ,
ਵੀਡੀਓ ਨਹੀਂ ਬੰਦ ਹੋਣੀ ਵੀਰੇ।
ਵੀਡੀਓ ਵੀਡੀਓ ਬਾਈ, ਕੈਮਰਾਮੈਨ ਵੀਰੇ, ਕੋਈ ਗੱਲ ਨਹੀਂ, ਤੂੰ ਹੀ ਬੋਲ ਸਕਦਾ, ਕੋਈ ਚੱਕਰ ਨਹੀਂ, ਵੀਡੀਓ ਨਹੀਂ ਬੰਦ ਕਰਨੀ, ਠੀਕ ਹੈ ਬਾਈ।
ਵੀਡੀਓ ਬੰਦ ਕਰੋ ਤੁਸੀਂ।
ਇਹ ਦੱਸੋ ਵੀ ਹੁਣ ਤੱਕ ਕਿਹੜੇ ਕਿਹੜੇ ਦੇਸ਼ਾਂ ਦੇ ਵਿੱਚ ਤੁਸੀਂ ਵੀਜ਼ੇ ਲਵਾ ਚੁੱਕੇ ਹੋ ਮੁੰਡਿਆਂ ਦੇ?
ਮੈਂ ਬਾਈ Canada, America, Australia, Singapore, New Zealand, ਸਾਰੀਆਂ ਕੰਟਰੀਆਂ 'ਚ ਬੰਦੇ ਘੱਲੇ ਹੋਏ ਆ।
ਹੂੰ ਹੂੰ ਤੁਹਾਡੇ ਕੋਲੇ ਇਸ ਚੀਜ਼ ਦਾ ਪ੍ਰੂਫ ਹੈਗਾ ਵੀ ਤੁਸੀਂ ਵਾਕਈ ਏਜੰਟ ਹੋ? ਤੁਹਾਡੇ ਕੋਲੇ ਰਜਿਸਟਰਡ ਹੈ ਤੁਹਾਡੀ ਜਿਹੜੀ ਫਾਰਮ ਹੈ?
ਨਹੀਂ, ਮੈਂ ਬੰਦੇ ਗਾਂਹ ਦਿੰਨਾ ਏਜੰਟ ਨੂੰ।
ਨਹੀਂ ਬੱਕੇ ਦੇਖੋ ਜੀ ਬਾਈ, ਮੈਂ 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 ਕਰ ਰਿਹਾ, ਜਿਵੇਂ ਬੱਕਰੀ ਕਰ ਦਿੰਦੀ ਹੈ, ਮੈਂ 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 ਤੇ ਮੈਂ ਮੈਂ ਕਰ ਰਿਹਾ ਹੈ। ਇੱਥੋਂ ਪਤਾ ਲੱਗਦਾ ਵੀ ਬੰਦਾ ਜਾਲੀ ਹੈ, ਬੰਦੇ ਨੇ ਲੋਕਾਂ ਨਾਲ ਫਰਾਡ ਕੀਤਾ ਹੈ। ਠੀਕ ਹੈ ਜੀ। ਇੱਕ ਗੱਲ ਹੋਰ, ਇਹ ਬੰਦੇ ਕੋਲੇ ਬਾਈ ਜੀ ਇਹੋ ਜਿਹੀਆਂ ਗੱਡੀਆਂ ਤੁਸੀਂ ਸੋਚ ਨਹੀਂ ਸਕਦੇ, i20, Thar, Fortuner, Endeavour, ਮਤਲਬ ਇਹ ਬੰਦੇ ਕੋਲੇ ਦੇਖਿਆ ਜਾਵੇ ਤਾਂ ਬਾਈ ਜੀ 5 ਤੋਂ 10 ਕਰੋੜ ਦੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਹੈ। ਪਰ ਜਿਹੜਾ ਇਹਦਾ ਸਾਦਾ, ਜਿਹੜਾ ਆਪਾਂ ਕਹਿੰਦੇ ਕੱਪੜੇ ਪਾਉਂਦਾ, ਨਾਰਮਲ ਨਾਰਮਲ ਕੱਪੜੇ ਤੋਂ ਬੰਦਾ ਇਹ ਲੱਗਦਾ ਵੀ ਬੰਦਾ ਬੜਾ ਭਲਾ ਮਾਨਸ ਆ ਯਾਰ, ਠੀਕ ਹੈ, ਵੀ ਇਹੋ ਜਿਹਾ ਬੰਦਾ ਤਾਂ ਮੈਂ ਕਹਿੰਦਾ ਵੀ ਦੁਨੀਆ ਤੇ ਹੋਣਾ ਹੀ ਨਹੀਂ। ਕੋਈ ਚੱਕਰ ਨਹੀਂ ਵੀ ਆਪਾਂ ਬੰਦੇ ਕੋਲੇ ਆਉਂਦੇ ਆ ਤੇ ਇਹਨੂੰ ਪੈਸੇ ਦੇ ਕੇ ਮਤਲਬ ਲੋਕ ਫਸ ਜਾਂਦੇ ਆ। ਤੇ ਬਾਈ ਜੀ 12-13 ਕਰੋੜ ਦੀਆਂ ਗੱਡੀਆਂ ਜਿਹੜੀਆਂ ਰੱਖੀਆਂ ਤੁਸੀਂ, ਇੰਨੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ, ਉਹ
ਬਾਈ ਕੰਮ ਕਰਦੇ ਬਾਈ ਯਾਰ, ਪਿੰਡ ਜ਼ਮੀਨ ਆਪਣੀ
ਤੂੰ ਤਾਂ ਦੇਖੋ ਜੀ, ਕਹਿੰਦਾ ਪਿੰਡ ਦੇ ਵਿੱਚ ਜ਼ਮੀਨ ਹੈ, ਔਰ ਇਦੋਂ ਪਹਿਲਾਂ ਬੰਦੇ ਨੇ ਕਿਹਾ ਵੀ ਜ਼ਮੀਨ ਵੇਚ ਕੇ 2 ਕਿੱਲੇ ਮੈਂ ਇੱਥੇ ਜ਼ਮੀਨ ਲਈ ਹੈ।
ਦੋ ਕਿੱਲੇ ਵੇਚੀ ਆ, ਹੋਰ ਵੀ ਹੈਗੀ ਜ਼ਮੀਨ ਆਪਣੇ ਕੋਲੇ।
ਹੋਰ ਕਿੰਨੀ ਹੈ ਬਾਈ?
ਮੇਰੇ ਕੋਲ 10 ਕਿੱਲੇ ਜ਼ਮੀਨ ਆ ਯਾਰ।
ਫੋਨ ਲਾਓ ਤੁਹਾਡੇ ਪਿੰਡ ਦੇ ਕਿਸੇ ਬੰਦੇ ਨੂੰ ਫੋਨ ਲਾਓ, ਗੱਲ ਕਰਾਓ ਸਾਡੇ ਨਾਲ। ਤੁਸੀਂ 10 ਕਿੱਲੇ ਕਹਿੰਦੇ ਹੋ, ਗੱਲ ਕਰਾਓ, ਫੋਨ ਕੱਢੋ।
ਮੈਂ ਕਿਉਂ ਫੋਨ ਲਾਵਾਂ ਯਾਰ?
ਆਹ ਦੇਖੋ ਬਾਈ ਜੀ, ਬਿਲਕੁਲ ਝੂਠ ਹੈ। ਇਹ ਕਹਿੰਦਾ ਵੀ ਮੈਨੂੰ ਨੰਬਰ ਦਿਓ ਤੁਹਾਡੇ ਪਿੰਡ ਦੇ ਸਰਪੰਚ ਦਾ।
ਮੈਂ ਨਹੀਂ ਲਾਉਂਦਾ ਫੋਨ। ਕਿਉਂ ਨੰਬਰ ਤੇ ਨਹੀਂ ਦਿੰਦਾ ਮੈਂ, ਮੇਰੀ ਮਰਜ਼ੀ।
ਇਹ ਬਾਈ ਬੰਦਾ ਕਹਿੰਦਾ ਵੀ ਨਾ ਤਾਂ ਮੈਂ ਨੰਬਰ ਦੇਵਾਂ, ਨਾ ਮੈਂ ਤੁਹਾਨੂੰ ਇਹ ਦੱਸਾਂ ਵੀ ਮੇਰਾ ਪਿੰਡ ਕਿਹੜਾ ਹੈ, ਠੀਕ ਹੈ। ਇਹ ਅਸੀਂ ਇੱਥੇ ਛਾਪਾ ਮਾਰਿਆ ਕੁਰਾਲੀ ਦੇ ਵਿੱਚ। ਇੱਥੇ ਬਾਈ ਇਹਨੇ ਇੱਕ ਦਫ਼ਤਰ ਬਣਾਇਆ ਹੋਇਆ ਸੀਗਾ, ਦਫ਼ਤਰ ਦਾ ਕੋਈ ਥਾਂ ਟਿਕਾਣਾ ਨਹੀਂਗਾ ਵੀ ਕਦੇ ਦਫ਼ਤਰ ਇਹਦਾ ਚੱਕ ਕੇ ਇੱਧਰ ਲੈ ਜਾਂਦਾ, ਕਦੇ ਚੱਕ ਕੇ ਦਫ਼ਤਰ ਇੱਧਰ ਲੈ ਜਾਂਦਾ। ਤੁਸੀਂ ਦਫ਼ਤਰ ਬਹੁਤ ਬਦਲੇ ਆ, ਕੀ ਚੱਕਰ ਹੈ ਬਾਈ? ਤੁਹਾਡਾ ਜਿਹੜਾ ਆਫਿਸ ਹੈ ਤਾਂ ਉਹ ਤੁਸੀਂ ਕਦੇ ਇੱਧਰ ਮੋਹਾਲੀ ਹੁੰਦਾ, ਕਦੇ ਖਰੜ ਹੁੰਦਾ, ਕਦੇ ਚੰਡੀਗੜ੍ਹ ਹੁੰਦਾ, ਕਦੇ ਤੁਹਾਡਾ ਕੁਰਾਲੀ, ਕਦੇ ਰੋਪੜ, ਕੀ ਕਾਰਨ?
ਹਾਂ ਬਾਈ, ਮੈਂ ਬੰਦੇ ਇੰਨੇ ਭੇਜਤੇ, ਜਦੋਂ ਇੱਧਰ ਬੰਦੇ ਖਤਮ ਹੋ ਜਾਂਦੇ ਜਾਂ ਮੁੰਡੇ ਘੱਟ ਆਉਣ ਲੱਗ ਜਾਂਦੇ, ਮੈਂ ਦੂਜੇ ਥਾਂ ਦਫ਼ਤਰ ਖੋਲ ਲੈਣਾ।
ਅੱਛਾ ਲਓ ਜੀ, ਇਹ ਬੰਦਾ ਕਹਿੰਦਾ ਵੀ ਮੈਂ ਬੰਦੇ ਇੰਨੇ ਭੇਜ ਦੀ ਗੱਲ ਦੀ ਕੋਈ ਤੁਕ ਨਹੀਂ ਬਣਦੀ ਵੀ ਜਦੋਂ ਇੰਨੇ ਬੰਦੇ ਹੋ ਗਏ ਬਾਈ, ਕਿਤੇ ਇੱਧਰ ਇੱਧਰ ਮੈਂ ਦਫ਼ਤਰ ਖੋਲਦਾ, ਕਿਤੇ ਇੱਧਰ ਦਫ਼ਤਰ ਖੋਲਦਾ, ਮਤਲਬ ਮੇਰੇ ਕੋਲ ਥੋਹ ਟਿਕਾਣਾ ਹੈ ਨਹੀਂਗਾ। ਸੋ ਇਹ ਜਿਹੜਾ ਆਪਾਂ ਕਹਿ ਸਕਦੇ ਹਾਂ ਫਰਾਡ ਹੈ ਬਾਈ ਜੀ। ਪੰਜਾਬੀ ਜਿਹੜੇ ਲੋਕ ਕਮਲੇ ਹੋ ਰਹੇ ਹੈ, ਲੋਕ ਆਪਦੇ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੇ ਹੈ, ਕਿਉਂਕਿ ਪਹਿਲਾਂ ਵੀ ਅਸੀਂ ਅੰਗਰੇਜ਼ਾਂ ਦੇ ਗੁਲਾਮ ਰਹੇ ਹਾਂ ਬਾਈ, ਅਸੀਂ ਅੰਗਰੇਜ਼ਾਂ ਦੀ ਗੁਲਾਮੀ ਕੀਤੀ ਹੈ। ਅੰਗਰੇਜ਼ਾਂ ਨੇ ਸਾਨੂੰ ਮਤਲਬ ਆਪਦੇ ਨੌਕਰ ਬਣਾ ਕੇ ਰੱਖਿਆ, ਸਾਨੂੰ ਕੁੱਟਦੇ ਸੀ, ਮਾਰਦੇ ਸੀ, ਤੇ ਅਸੀਂ ਅੱਜ ਬਾਹਰ ਜਾ ਕੇ ਲੋਕ ਅੰਗਰੇਜ਼ਾਂ ਦੀ ਗੁਲਾਮੀ ਫੇਰ ਕਰਨ ਲੱਗੇ, ਅਸੀਂ ਫੇਰ ਮੁੜ ਤੋਂ ਗੁਲਾਮ ਹੋ ਚੁੱਕੇ ਹਾਂ। ਤੇ ਇਹੋ ਜਿਹੇ ਬੰਦਿਆਂ ਦੀ ਰੋਟੀ ਬਣੀ ਹੋਈ ਹੈ ਬਾਈ। ਇਹਨਾਂ ਨੂੰ ਨਾ ਬਾਹਰ ਜਾਣ ਦੀ ਲੋੜ ਹੈ, ਨਾ ਅੰਦਰ ਜਾਣ ਦੀ ਲੋੜ ਹੈ, ਨਾ ਕੋਈ ਪੈਸਾ ਲਾਉਣ ਦੀ ਲੋੜ ਹੈ, ਨਾ ਕੋਈ ਇਨਵੈਸਟਮੈਂਟ ਕਰਨ ਦੀ ਲੋੜ ਹੈ। ਛੋਟਾ ਜਿਹਾ ਦਫ਼ਤਰ ਬਣਾਉਂਦੇ ਆ, ਕਿਰਾਏ ਤੇ ਲੈਂਦੇ ਆ 500 10,000 ਰੁਪਏ ਦੇ, 10 ਵੱਧ ਤੋਂ ਵੱਧ 10,000 ਰੁਪਈਆ ਰੈਂਟ ਹੁੰਦਾ ਹੈ। ਤਾਂ ਉਦੋਂ ਬਾਅਦ ਮਤਲਬ ਇਹਨਾਂ ਦੀ ਮੋਟੀ ਕਮਾਈ ਹੈ ਜੀ। ਇਹ ਨਹੀਂ ਪਤਾ 50 ਲੱਖ ਲੈਣ, 60 ਲੈਣ ਬਾਈ, ਕਿੰਨੇ ਜੇ।
ਤੇ ਬਾਈ ਕਮਾਉਂਦੇ ਵੀ ਕਿੰਨੇ ਆ? ਇੱਥੇ 20 ਕਿੱਲਿਆਂ ਨਾਲ ਤੋਂ ਕੋਠੀ ਨਹੀਂ ਬਣਦੀ, ਉੱਥੇ ਇੱਕ ਬੰਦਾ ਲੇਬਰ 'ਚ ਜਾ ਕੇ 6 ਮਹੀਨੇ ਚ ਕੋਠੀ ਖੜੀ ਕਰ ਦਿੰਦਾ।
ਬਾਈ ਜੀ, ਕਰਦੇ ਵੀ ਟੱਟੀਆਂ ਸਾਫ ਹੈ। ਤੁਸੀਂ ਇਹ ਦੱਸੋ ਵੀ ਤੇ ਕੰਮ ਬਾਈ ਇੱਧਰ ਕਰੋ, ਇੱਧਰ ਕਰ ਲਓ, ਇੱਧਰ ਵਾਲਾ ਕੰਮ ਹੈ ਨਹੀਂ।
ਫਿਰ ਬਾਈ ਕੰਮ ਤਾਂ ਕੰਮ ਤਾਂ ਕੰਮ ਤਾਂ ਕੰਮ ਹੀ ਆ ਯਾਰ।
ਜਿਹੜਾ ਬੰਦਾ 50 ਲੱਖ ਰੁਪਇਆ ਲਾ ਕੇ ਜਾਂਦਾ ਹੈ, ਪਾਗਲ ਹੈ ਮੈਂ ਕਹਿੰਦਾ ਬੰਦਾ ਉਹ। ਜਿਹੜੇ ਬੰਦੇ ਇੱਧਰ ਸਰਦਾ, 40 40 ਕਿੱਲਿਆਂ ਵਾਲੇ ਬੰਦੇ ਬਾਹਰ ਜਾਈ ਜਾਂਦੇ ਆ, ਇੱਧਰ 50 ਲੱਖ ਰੁਪਇਆ ਲਾ ਕੇ ਕੋਈ ਆਪਦਾ ਪ੍ਰਾਪਰਟੀ ਦਾ ਕੰਮ ਕਰੇ, ਕੋਈ ਵਧੀਆ ਕੰਮ ਕਰੇ, ਮੈਂ ਕਹਿੰਦਾ ਲਿਖ ਕੇ ਦਿੰਦਾ ਜੇ ਦਿਨ ਦੀ 5-10 ਹਜ਼ਾਰ ਰੁਪਏ ਦਿਹਾੜੀ ਨਾ ਬਣੇ, ਘਰ ਦਾ ਘਰੇ ਆ ਬੰਦਾ।
ਤੂੰ ਇੱਕ ਬੰਦੇ ਨੂੰ ਇੱਥੇ ਟਿਕਾ ਕੇ ਦਿਖਾ, ਮੈਂ 10 ਬੰਦਿਆਂ ਨੂੰ ਕਰਦਾ ਫੋਨ ਵੀ ਕੈਨੇਡਾ ਜਾਣਾ ਅੱਜ ਹੀ, ਠੀਕ ਆ।
ਮੈਂ ਖੁਦ ਗਿਆ ਹੋਇਆ ਬਾਈ, ਅਸੀਂ ਖੁਦ ਪੱਤਰਕਾਰ ਹੋਣ ਦੇ ਨਾਤੇ ਮਹੀਨੇ ਦਾ ਲੱਖ, 1.25 ਲੱਖ, 2 ਲੱਖ ਰੁਪਇਆ ਕਮਾਉਂਦੇ, ਕੋਈ ਬੰਦਾ ਕਮਾ ਕੇ ਦਿਖਾਵੇ।
ਬਾਈ ਇੱਥੇ ਨਹੀਂ ਕੁਛ ਬਣਦਾ, ਲੋਕ ਧੱਕੇ ਨਾਲ ਆਉਂਦੇ ਮੇਰੇ ਕੋਲੇ।
ਚਲੋ ਨਹੀਂ ਬਣਦਾ, ਮੰਨ ਲਿਆ ਵੀ ਅਸੀਂ, ਇਹ ਬਾਈ ਕਹਿੰਦਾ ਇੱਥੇ ਕੁਝ ਨਹੀਂ ਬਣਦਾ ਜੀ, ਮਤਲਬ ਇੱਥੇ ਜਿਹੜਾ ਹੈ ਪੰਜਾਬ ਦੇ ਹਾਲਾਤ, ਇੰਡੀਆ ਦੇ ਹਾਲਾਤ ਬਹੁਤ ਮਾੜੇ ਹੈ।
ਹਾਂ ਹਾਂ ਹਾਂ
ਤਾਂ ਫਿਰ ਬਾਈ ਤੁਸੀਂ ਆਪਣੇ ਬੱਚਿਆਂ ਨੂੰ ਬਾਹਰ ਭੇਜਿਆ?
ਹਾਂ, ਮੈਂ ਮੁੰਡੇ ਨੂੰ ਘੱਲੂੰਗਾ ਇਹ ਤੋਂ ਬਾਅਦ। ਹਾਂ, ਨਹੀਂ ਘੱਲਿਆ ਨਹੀਂ ਹਜੇ।
ਘੱਲੂਗਾ, ਘੱਲਿਆ ਤਾਂ ਨਹੀਂ? ਇਹ ਕਹਿੰਦਾ ਵੀ ਬਾਈ ਮੈਂ ਇਸ ਗੱਲ ਦੀ ਸਹੁੰ ਖਾਨਾ ਵੀ ਤੂੰ ਵੀ ਆਪਦੇ ਮੁੰਡੇ ਨੂੰ ਬਾਹਰ ਘੱਲੇਗਾ।
ਸਹੁੰ ਮੈਂ ਕਿਉਂ ਖਾਵਾਂ ਯਾਰ?
ਦੇਖੋ ਜੀ, ਕਹਿੰਦਾ ਮੈਂ ਸਹੁੰ ਕਿਉਂ ਖਾਵਾਂ? ਕਹਿੰਦਾ ਵੀ ਮੈਂ ਆਪਦੇ ਮੁੰਡੇ ਨੂੰ ਬਾਹਰ ਭੇਜੂੰਗਾ, ਮੈਂ ਉਸ ਗੱਲ ਦੀ ਸਹੁੰ ਕਿਉਂ ਖਾਵਾਂ ਵੀ ਮੈਂ ਆਪਦੇ ਮੁੰਡੇ ਨੂੰ ਬਾਹਰ ਭੇਜੂੰਗਾ? ਇੱਥੋਂ ਪਤਾ ਲੱਗਦਾ ਵੀ ਬੰਦਾ ਫਰਾਡ ਹੈ, ਠੀਕ ਹੈ। ਤੁਸੀਂ ਆਪਦੇ ਮੁੰਡੇ ਲਈ ਸਹੁੰ ਕਿਉਂ ਨਹੀਂ ਖਾ ਰਹੇ?
ਬਾਈ ਯਾਰ ਮੈਂ ਮੁੰਡੇ ਆਪਦੇ ਨੂੰ ਭਾਵੇਂ ਬਹਾ ਕੇ ਖਵਾਵਾਂ, ਮੈਂ ਕੰਮ ਕਰ ਰਿਹਾ ਨਾ ਬਸ, ਮੈਂ ਐਸ਼ ਕਰਾਉਣੀ ਬੱਚੇ ਆਪਦੇ ਨੂੰ ਵਧੀਆ।
ਹਾਂ, ਦੇਖੋ ਜੀ, ਇਹ ਬੱਚੇ ਨੇ ਐਸ਼ ਕਰਾਉਣੀ ਹੈ, ਐਸ਼ ਕਰਾਉਣੀ ਹੈ ਬਈ ਆਪਣੇ ਲੋਕਾਂ ਦੇ ਪੈਸਿਆਂ ਤੋਂ, ਠੀਕ ਹੈ। ਤੇ ਇਹ ਬੰਦਾ ਤੁਸੀਂ ਦੇਖੋ ਵੀ ਅਸੀਂ ਹੈਗੇ ਹਾਂ ਜ਼ਮੀਨ ਨਾਲ ਜੁੜੇ ਹੋਏ, ਅਸੀਂ ਤੜਕੇ ਨਿਕਲ ਜਾਂਦੇ ਹਾਂ ਜੀ ਪੱਤਰਕਾਰ ਹੋਣ ਦੇ, ਅਸੀਂ ਵੀ ਲੋਕਾਂ ਦੀਆਂ ਆਪਦੇ ਪੇਜ ਚਲਾ ਰਹੇ ਹਾਂ, ਚੈਨਲ ਚਲਾ ਰਹੇ ਹਾਂ, ਲੋਕਾਂ ਦੀਆਂ ਮਿੰਨਤਾਂ ਕਰਦੇ ਹਾਂ ਖਬਰਾਂ ਲਾਉਣ ਲਈ, ਠੀਕ ਹੈ। ਸਾਨੂੰ ਵੀ ਨੀਵੇਂ ਹੋ ਕੇ ਜਾਣਾ ਪੈਂਦਾ, ਅਸੀਂ ਵੀ ਪੰਜਾਬ 'ਚ ਕੰਮ ਕਰ ਰਹੇ ਹਾਂ, ਆਪਦਾ ਘੱਟ ਖਾ ਰਹੇ ਹਾਂ, ਪਰ ਇਹ ਬੰਦੇ ਬਾਈ ਜੀ ਸਾਡੇ ਕੱਪੜੇ ਲਾਹ ਰਹੇ ਆ। ਸਾਨੂੰ ਕਿਵੇਂ ਨਾ ਕਿਵੇਂ ਆਪਣੇ ਲਈ, ਆਪਣੇ ਪੈਸੇ ਲਈ, ਆਪਣੇ ਬੱਚਿਆਂ ਲਈ, ਆਪਣੇ ਢਿੱਡ ਲਈ ਕਿਵੇਂ ਬਾਹਰਲੇ ਦੇਸ਼ਾਂ 'ਚ ਫਸਾਇਆ ਜਾਂਦਾ ਹੈ। ਇਦੋਂ ਪਹਿਲਾਂ ਹੋਰ ਵੀ ਗੱਲਾਂ ਹੈ ਕਿ ਇਹ ਬੰਦੇ ਦੇ ਭੇਜੇ ਹੋਏ ਬੰਦੇ, ਕਈ ਬੰਦੇ ਹਜੇ ਤੱਕ ਬਾਈ ਬਾਹਰਲੀਆਂ ਜੇਲ੍ਹਾਂ 'ਚ ਬੈਠੇ ਆ, ਕੋਈ ਦੁਬਈ 'ਚ ਹੈ, ਕੋਈ ਦੋਹਾ ਕਤਰ ਹੈ, ਕੋਈ ਲਬਨਾਨ, ਕੋਈ ਕਿਹੋ ਜਿਹੀਆਂ ਕੰਟਰੀਆਂ 'ਚ। ਇਹ ਬਾਈ ਬਿਲਕੁਲ ਸੱਚ ਹੈ ਬਾਈ ਜੀ।
ਬਾਈ 5-5 ਤੋਲਿਆਂ ਦੀਆਂ ਚੈਨੀਆਂ ਪਾ ਕੇ ਆਉਂਦੇ ਲੋਕ ਬਾਹਰੋਂ, ਇੱਥੇ 20 ਕਿੱਲਿਆਂ ਵਾਲਾ ਚੈਨੀ ਨਹੀਂ ਬਣਾ ਸਕਦਾ।
ਅੱਛਾ, ਦੇਖੋ ਜੀ, ਇਹ 5-5 ਤੋਲਿਆਂ ਵਾਲੀਆਂ ਜਿਹੜੀਆਂ ਚੈਨੀਆਂ, ਇਹ ਸਭ ਇੱਕ ਦਿਖਾਵੇ ਹੈ, ਠੀਕ ਹੈ।
ਹਾਂ,
ਜਦੋਂ ਬੰਦਾ ਉਧਰੋਂ ਆਉਂਦਾ ਤਾਂ ਉਹ ਇਹ ਸੋਚਦਾ ਵੀ ਮੇਰੇ ਪਿੰਡ ਦੇ ਇਹ ਨਾ ਕਹਿਣ ਵੀ ਕੋਈ ਕੁਛ ਬਣਾ ਕੇ ਨਹੀਂ ਲਿਆਇਆ, ਤਾਂ ਉਹਦੇ ਕੋਲ ਇੱਕ ਹੀ ਚੀਜ਼ ਹੁੰਦੀ ਹੈ ਵੀ ਸੋਨਾ ਲੈ ਜਾਈਏ ਤੇ ਜਾਂ ਆਉਣ ਸਾਰ ਗੱਡੀ ਲੈ ਲਈਏ, ਠੀਕ ਹੈ। ਤੁਸੀਂ ਖੁਦ ਕਿਉਂ ਨਹੀਂ ਬਾਹਰ ਜਾਂਦੇ ਫਿਰ?
ਮੈਂ ਨਹੀਂ ਜਾਂਦਾ, ਮੇਰਾ ਚੱਲਦਾ ਇੱਥੇ ਕਾਰੋਬਾਰ,
ਫਿਰ ਕਾਰੋਬਾਰ ਨਹੀਂ ਨਾ ਇਹ ਠੱਗੀ ਠੱਗੀ।
ਮੈਂ ਘੁੰਮਣ ਫਿਰਨ ਲਈ ਜਾਂਦਾ, ਐ ਤਾਂ ਨਹੀਂ ਗੱਲ, ਜਾਂਦਾ ਮੈਂ ਘੁੰਮਣ ਫਿਰਨ ਲਈ।
ਅੱਛਾ ਅੱਛਾ, ਤੇ ਘੁੰਮਣ ਫਿਰਨ ਤੁਸੀਂ, ਅੱਛਾ, ਕਿੰਨਾ ਖਰਚਾ ਆ ਗਿਆ?
ਹਾਂ, ਮੈਂ ਅਮਰੀਕਾ ਘੁੰਮ ਕੇ ਆਇਆ ਹੁਣ, ਖਰਚਾ 10 ਕੁ ਲੱਖ ਆ ਗਿਆ।
ਲਓ ਜੀ, 10 ਲੱਖ ਰੁਪਈਆ ਬੰਦਾ ਆਪਦੇ ਮੂੰਹੋਂ ਮੰਨਿਆ। ਕਹਿੰਦੇ ਵੀ ਚੋਰ ਦੇ ਆਪਾਂ ਕਹਿੰਦੇ ਹੁੰਦੇ ਨੇ ਵੀ ਚੋਰ ਆਪਦਾ ਸਬੂਤ ਛੱਡ ਜਾਂਦਾ ਹੈ। 10 ਲੱਖ ਰੁਪਈਆ ਬਾਈ ਕਿਉਂ ਲਾਇਆ ਫਿਰ? ਘੁੰਮਣ ਤੇ 10 ਲੱਖ ਰੁਪਈਆ ਕਿਉਂ ਲਾਇਆ? ਇੱਕ ਨਾਰਮਲ ਬੰਦਾ, ਖੇਤੀ ਕਰਨ ਵਾਲਾ ਬੰਦਾ 10 ਲੱਖ ਕੀ 10 ਰੁਪਈਆ
ਯਾਰ ਤੁਸੀਂ ਗੱਲ ਪੁੱਠੇ ਪਾਸੇ ਲੈ ਜਾਂਦੇ ਯਾਰ, ਮੈਂ ਨਹੀਂ ਸੁਣਦਾ ਗੱਲ,
ਇੱਥੇ ਨਹੀਂ। ਨਹੀਂ ਬਾਈ ਜੀ, ਅਸੀਂ ਜਾਣ ਨਹੀਂ ਦਿੰਦੇ। ਇਹ ਬੰਦਾ ਬਾਈ ਜਿਹੜਾ ਏਜੰਟ ਹੈ, ਇਹ ਬੰਦਾ ਇੱਕ ਨੰਬਰ ਦਾ ਫਰਾਡ ਹੈ ਜੀ। ਇਹ ਬੰਦੇ ਦਾ ਨਾਮ ਗੁਰਮੀਤ ਸਿੰਘ ਹੈ ਤੇ ਅਸੀਂ ਇਹ ਬੰਦੇ ਦਾ ਪੂਰਾ ਤੁਹਾਨੂੰ ਐਡਰੈਸ ਦੇਵਾਂਗੇ ਕਿੱਥੋਂ ਹੈ ਬੰਦਾ ਇਹ, ਠੀਕ ਹੈ ਜੀ। ਪੂਰੀ ਇਹ ਜਿਹੜੀ ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ ਹੈ ਪੰਜਾਬ ਦੇ ਮੁੰਡੇ ਇੱਧਰ।
ਮੈਂ ਚੱਲਿਆ ਯਾਰ।
ਨਹੀਂ ਨਹੀਂ, ਅਸੀਂ ਐ ਨਹੀਂ ਆਣਦੇ ਵੀਰੇ, ਇੱਥੇ ਖੜੋ, ਇੱਥੇ ਖੜੋ ਬਾਈ ਜੀ।
ਨਹੀਂ,
ਵੀਡੀਓ ਨੂੰ ਚੱਲਦੀ ਨੂੰ ਪੂਰੀ ਸ਼ੇਅਰ ਕਰ ਦਿਓ, ਕਿਉਂਕਿ ਪੰਜਾਬ ਦੇ ਕਿਹੜੇ ਕਿਹੜੇ ਏਰੀਏ ਦੇ ਮੁੰਡੇ ਭੇਜੇ ਹੋਏ ਆ ਤੁਸੀਂ?
ਮੈਂ ਸਾਰੇ ਏਰੀਏ ਦੇ ਭੇਜੇ ਹੋਏ ਮੁੰਡੇ ਆਪ ਚੱਲ ਕੇ ਆਉਂਦੇ ਮੇਰੇ ਕੋਲੇ।
ਕੈਮਰਾ ਮਾਰੋ, ਕੈਮਰਾਮੈਨ ਨੂੰ ਬੇਨਤੀ, ਕਿਹੜੇ ਕਿਹੜੇ ਏਰੀਏ ਦੇ ਮੁੰਡੇ ਭੇਜੇ ਹੋਏ ਆ?
ਮੋਗਾ, ਲੁਧਿਆਣਾ, ਬਰਨਾਲਾ, ਕੋਟਕਪੂਰਾ, ਫਰੀਦਕੋਟ, ਬਹੁਤ ਪਿੰਡਾਂ ਦੇ ਘੱਲੇ ਹੋਏ ਮੁੰਡੇ।
ਹਾਂ ਹੂੰ ਹੂੰ ਅੱਛਾ, ਇਹ ਬਾਈ ਕਹਿੰਦਾ ਵੀ ਮੈਂ ਹਰ ਜ਼ਿਲ੍ਹੇ ਦਾ, ਹਰ ਸ਼ਹਿਰ ਦਾ, ਹਰ ਪਿੰਡ ਦਾ ਮੁੰਡਾ ਭੇਜਿਆ। ਫਿਰ ਬਾਈ ਲੋਕ ਕਹਿੰਦੇ ਭਾਨਾ ਮਾੜਾ, ਭਾਨਾ ਮਾੜਾ ਨਹੀਂ ਬਾਈ, ਭਾਨੇ ਨੇ ਜੋ ਮੁੱਦਾ ਚੱਕਿਆ ਉਹ ਸਹੀ ਹੈ। ਲੱਖੇ ਸਿਧਾਣੇ ਨੇ ਜੋ ਮੁੱਦਾ ਚੱਕਿਆ ਬਿਲਕੁਲ ਸਹੀ ਹੈ।
ਉਹ ਭਰਾਵਾ, ਇੰਨੇ ਪਾਸਪੋਰਟ ਪਏ ਮੇਰੇ ਕੋਲੇ ਘਰੇ, ਲੋਕ ਧੱਕੇ ਨਾਲ ਫੜਾ ਫੜਾ ਜਾਂਦੇ ਆ।
ਅੱਛਾ, ਤੇ ਜਿਨ੍ਹਾਂ ਨੇ ਬਾਈ ਮੁੰਡੇ ਮਰ ਗਏ, ਜਿਨ੍ਹਾਂ ਦੀਆਂ ਕੁੜੀਆਂ ਨੇ ਮੁੰਡਿਆਂ ਨਾਲ ਠੱਗੀਆਂ ਮਾਰੀਆਂ, ਉਹਨਾਂ ਦਾ ਵੀ ਹੱਲ ਕਰੋ ਨਾ ਕੋਈ ਨਾ ਕੋਈ।
ਬਈ ਮੈਂ ਮਾਰੇ ਉਹ? ਮੇਰਾ ਕੰਮ ਬਾਹਰ ਘੱਲਣਾ, ਮੈਂ ਘੱਲ ਤੇ।
ਮਰਵਾਏ ਤਾਂ ਤੂੰ ਹੈ ਨਾ, ਤੇਰੇ ਕਰਕੇ ਲੋਕਾਂ ਦੇ ਘਰ ਉਜੜੇ ਆ, ਤੇਰੇ ਕਰਕੇ ਸਾਰਾ ਕੁਝ ਹੋਇਆ ਵੀਰੇ।
ਮੇਰੇ ਕਰਕੇ ਬਈ ਕੋਠੀਆਂ ਵੀ ਪਈਆਂ ਲੋਕਾਂ ਦੀਆਂ।
ਦੇਖੋ ਜੀ, ਇਹ ਬੰਦੇ ਕੋਲੇ ਇੱਕ ਹੀ ਗੱਲ ਹੈ ਵੀ ਲੋਕਾਂ ਦੀਆਂ ਕੋਠੀਆਂ ਪਈਆਂ, ਲੋਕਾਂ ਦੇ ਮਹਿਲ ਪਏ ਆ, ਲੋਕਾਂ ਦੇ ਗਲਾਂ 'ਚ ਚੈਨੀਆਂ, ਪਰ ਇਹ ਨਹੀਂ ਪਤਾ ਵੀ ਇਹਦੇ ਕਰਕੇ ਕਿੰਨੇ ਲੋਕਾਂ ਦੇ ਬੇਘਰ ਹੋਏ ਆ, ਕਿੰਨਾ ਲੋਕਾਂ ਦੇ ਘਰ ਉਜੜੇ ਆ, ਕਿੰਨੇ ਦੀਆਂ ਭੈਣਾਂ ਬਿਨਾਂ ਰੱਖੜੀ ਤੋਂ ਤਰਸਦੀਆਂ ਦੇ ਭਰਾਵਾਂ ਨੂੰ, ਕਿੰਨੇ ਭਰਾ ਜਿਹੜੇ ਭਰਾ ਆ ਅੱਜ ਕੱਲ੍ਹ ਆਪਦੀਆਂ ਭੈਣਾਂ ਬਿਨਾਂ, ਮਤਲਬ ਕਿਸੇ ਦੀ ਭੈਣ ਮਰ ਗਈ, ਕਿਸੇ ਦਾ ਭਰਾ ਮਰ ਗਿਆ, ਕਿਸੇ ਦੀ ਮਾਂ ਮਰ ਗਈ, ਕਿਸੇ ਦਾ ਪਿਓ ਮਰ ਗਿਆ। ਠੀਕ ਹੈ, ਇਹੋ ਜਿਹੇ ਏਜੰਟਾਂ ਨੇ ਬਈ ਪੰਜਾਬ ਦਾ ਬਹੁਤ ਗੰਦ ਪਾਇਆ ਹੋਇਆ। ਇਹੋ ਜਿਹੇ ਲੋਕਾਂ ਤੋਂ ਮੈਂ ਕਹਿੰਦਾ ਬਚੋ ਬਹੁਤ ਜ਼ਿਆਦਾ। ਮੈਂ ਇਹ ਕਹਿ ਸਕਦਾ ਬਈ ਵੀ ਜਿਹੜੀ ਇਹ ਸਾਡੇ ਪੰਜਾਬ ਨੂੰ ਇੱਕ ਰੋਗ ਹੈ, ਬਿਮਾਰੀ ਹੈ ਕਹਿ ਸਕਦੇ ਹਾਂ ਵੀ ਜਿਵੇਂ ਆਪਾਂ ਨਹੀਂ ਲੱਕੜ ਨੂੰ ਘੁਣ ਲੱਗ ਜਾਂਦੀ ਹੈ, ਲੋਹੇ ਨੂੰ ਜਰ ਲੱਗ ਜਾਂਦੀ ਹੈ, ਸਾਡੇ ਪੰਜਾਬ ਦੇ ਵਿੱਚ ਇਹ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਜਾਂ ਜਨਰੇਸ਼ਨ ਚੱਲੀ ਜਾਂਦੀ ਹੈ, ਉਹਨਾਂ ਨੂੰ ਬਾਈ ਜੀ ਇੱਕ ਬਿਮਾਰੀ ਲੱਗ ਚੁੱਕੀ ਹੈ ਵੀ ਅਸੀਂ ਜਾਣਾ ਤਾਂ ਬਾਹਰ ਜਾਣਾ ਹੈ, ਤੇ ਮੁੜ ਤੋੜ ਬੱਤੀ ਬੋੜ ਥੱਲੇ ਆਉਂਦੀ ਹੈ।
ਬਾਈ ਤੂੰ ਉਹੀ ਗੱਲਾਂ ਕਰਦਾ, ਲੋਕ 16-16 ਸਾਲ ਦੀਆਂ ਕੁੜੀਆਂ ਮੈਨੂੰ ਕਹਿੰਦੇ ਵੀ ਬਾਹਰ ਘੱਲ ਸਾਡੀ ਕੁੜੀ ਨੂੰ।
ਇਹ ਬਾਈ ਕੈਨੇਡਾ ਦੇ ਵਿੱਚ ਫਿਰ ਚਿੱਟਾ ਆਮ ਹੋ ਗਿਆ।
ਨਿੱਕੇ ਨਿੱਕੇ ਮੁੰਡੇ।
ਤੁਸੀਂ ਕੈਨੇਡਾ ਦੇ ਲੋਕਾਂ ਨੂੰ ਭੇਜ ਰਹੇ ਹੋ ਤੇ ਕੈਨੇਡਾ ਦੇ ਲੋਕਾਂ ਕੁੜੀਆਂ ਮੁੰਡੇ ਨਿੱਕੇ ਨਿੱਕੇ ਕਿਉਂ ਮਰ ਰਹੇ ਆ, ਕੀ ਕਰਨਾ?
ਕਮਾਈ ਤਾਂ ਕਰ ਰਹੇ ਨਾ।
ਇਹ ਕਮਾਈ ਤੋਂ ਕੱਲੀ ਤੋਂ ਕੀ ਲੈਣਾ, ਮਰ ਰਹੇ ਆ, ਉਹਨਾਂ ਦਾ ਕਾਰਨ ਦੱਸੋ ਕੀ ਹੈ?
ਲੋਕ ਕਿਉਂ ਆ ਰਹੇ ਮੇਰੇ ਕੋਲੇ ਇੰਨੇ?
ਯਾਰ ਹੁਣ ਤੁਸੀਂ ਉਸ ਗੱਲ ਤੇ ਕਿਉਂ ਨਹੀਂ ਹੁੰਦੇ ਵੀ ਜਿਹੜੇ ਕੈਨੇਡਾ ਦੇ ਵਿੱਚ ਮੁੰਡੇ ਕੁੜੀਆਂ ਮਰ ਰਹੇ ਆ, ਉਹ ਕਾਰਨ ਕੀ ਹੈ, ਕੀ ਚੱਕਰ ਆ ਉਹ?
ਉੱਥੇ ਇੰਨਾ ਨਸ਼ਾ ਹੈ ਨਹੀਂ ਬਾਈ ਜਿੰਨਾ ਆਪਣੇ ਆ। ਉੱਥੇ ਕੰਮ ਵੀ ਕਰਦੇ ਆ।
ਇਹ ਬਿਲਕੁਲ ਝੂਠ ਹੈ ਬਾਈ। ਆਪਣੇ ਚਿੱਟਾ ਚਾਹੇ ਕੋਈ ਵੀ ਨਸ਼ਾ, ਉਹਦੇ ਤੇ ਭਗਵੰਤ ਮਾਨ ਸਰਕਾਰ ਨੇ ਰੋਕ ਲਾਈ ਹੋਈ ਹੈ। ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਹੈ। ਅੱਗੇ ਮਤਲਬ ਆਪਾਂ ਕਿਸੇ ਮੇਰੇ ਪਿੰਡ ਦੇ ਵਿੱਚ ਗੱਲ ਕਰੀਏ, ਮੇਰੇ ਪਿੰਡ ਦੇ ਵਿੱਚ ਚਿੱਟਾ ਜੇ ਪਿਛਲੇ 2-3 ਸਾਲ ਪਹਿਲਾਂ ਹੈਗਾ ਸੀਗਾ ਤਾਂ ਅੱਜ ਬਿਲਕੁਲ ਖਤਮ ਹੈ। ਤਾਂ ਉੱਥੇ ਬਾਈ ਜੀ ਦੁਕਾਨਾਂ ਤੇ ਆਮ ਹੈ, ਉੱਥੇ ਲੀਗਲ ਹੋ ਗਿਆ ਜੀ। ਇਹ ਸੱਚ ਹੈ? ਲੀਗਲ ਹੈ ਕਿ ਨਹੀਂ?
ਲੀਗਲ ਹੈ।
ਤੇ ਫਿਰ ਆਪਣੇ ਤੁਸੀਂ ਇੱਕ ਵੀ ਸ਼ਹਿਰ ਦੇ ਵਿੱਚ, ਇੱਕ ਵੀ ਪਿੰਡ ਦੇ ਵਿੱਚ ਜਾ ਕੇ ਦੁਕਾਨ ਤੋਂ ਤੁਸੀਂ ਚਿੱਟਾ ਲੈ ਕੇ ਦਿਖਾਓ, ਮੈਂ ਲਿਖ ਕੇ ਨਾ ਮੈਂ ਤੁਹਾਨੂੰ ਲਿਖਾ ਦੂੰਗਾ, ਪੱਤਰਕਾਰੀ ਛੱਡ ਦੂੰਗਾ ਮੈਂ।
ਪਰ ਉਹ ਬਾਈ ਜਿਵੇਂ ਇੱਥੇ ਮੁੰਡੇ ਵਿਹਲੇ ਫਿਰਦੇ ਆ, ਚਿੱਟਾ ਪੀ ਕੇ ਚੋਰੀਆਂ ਕਰਦੇ, ਉੱਥੇ ਚੋਰੀਆਂ ਤਾਂ ਨਹੀਂ ਕਰਦੇ ਨਾ।
ਯਾਰ ਚੋਰੀਆਂ ਵਾਲੀ ਗੱਲ ਨਹੀਂ ਕਰਦੇ ਵੀਰੇ, ਚੋਰੀਆਂ ਵਾਲੀ। ਤੁਸੀਂ ਦੱਸੋ ਵੀ ਕੈਨੇਡਾ ਦੇ ਵਿੱਚ ਗੰਦ ਕਿਹਨੇ ਪਾਇਆ?
ਕਿਹਨੇ ਪਾਇਆ?
ਦੱਸੋ, ਤੁਸੀਂ ਦੱਸੋ ਨਾ।
ਕਿਹਨੇ ਪਾਇਆ?
ਪੰਜਾਬੀਆਂ ਨੇ ਪਾਇਆ, ਪੰਜਾਬੀਆਂ ਨੇ ਬਾਈ, ਪੰਜਾਬੀਆਂ ਨੇ ਗੰਦ ਪਾਇਆ। ਪੰਜਾਬੀਆਂ ਨੂੰ ਕੈਨੇਡਾ ਦੇ ਵਿੱਚੋਂ ਵਾਪਸ ਕਿਉਂ ਕੱਢ ਰਹੇ ਆ? ਜੇ ਤੁਸੀਂ ਐਡੇ ਵੱਡੇ ਏਜੰਟ ਹੈ ਤਾਂ ਫਿਰ ਤੁਸੀਂ ਲੋਕਾਂ ਨੂੰ ਯਾਰ ਉੱਥੇ ਤੁਹਾਨੂੰ ਪਤਾ ਹੋਣ ਦੇ ਬਾਵਜੂਦ ਵੀ ਤੁਸੀਂ ਲੋਕਾਂ ਨੂੰ ਉੱਥੇ ਕਿਉਂ ਭੇਜ ਰਹੇ ਹੋ? ਅਸੀਂ ਸਾਰੇ ਏਜੰਟਾਂ ਨੂੰ ਮਾੜਾ ਨਹੀਂ ਕਹਿੰਦੇ, ਪਰ ਤੁਸੀਂ ਲੋਕਾਂ ਨਾਲ ਠੱਗੀਆਂ ਮਾਰੀਆਂ, ਚੋਰੀਆਂ ਮਾਰੀਆਂ, ਅਸੀਂ ਤੁਹਾਨੂੰ ਤਾਂ ਕਹਿੰਦੇ ਵੀ ਤੁਸੀਂ ਠੱਗ ਏਜੰਟ ਹੋ, ਇਹ ਬੰਦੇ ਤੋਂ ਬਾਈ ਬਚਿਆ ਜਾਵੇ।
ਮੈਂ ਬਾਈ ਕੋਈ ਠੱਗੀ ਨਹੀਂ ਮਾਰੀ ਕਿਸੇ ਨਾਲ।
ਬਾਈ ਮੂੰਹ ਦਾ ਕੱਪੜਾ ਲਾਓ ਯਾਰ, ਕੱਪੜਾ ਲਾ ਲਾ।
ਕੱਪੜਾ ਕਿਉਂ ਲਾਵਾਂ ਯਾਰ? ਨਹੀਂ ਲਾਉਂਦਾ ਮੈਂ ਕੱਪੜਾ।
ਇਹ ਬਾਈ ਦੇਖੋ ਜੀ, ਕੱਪੜਾ ਨਹੀਂ ਲਾ ਰਿਹਾ, ਠੀਕ ਹੈ ਜੀ। ਆਹ ਦੇਖੋ ਇਹ ਬੰਦੇ ਨੇ ਲਗਜ਼ਰੀ ਇੱਥੇ ਬਾਈ ਜੀ ਚੱਕਰ ਕੀ ਸੀਗਾ?
ਮੈਂ ਚੱਲਿਆ ਯਾਰ, ਮੈਂ ਚੱਲਿਆ।
ਦੇਖੋ ਦੇਖੋ ਜੀ, ਇਹ ਬੰਦਾ ਭੱਜ ਗਿਆ ਜੀ। ਖੜੋ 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 ਖੜੋ।
ਫੜੋ ਫੜੋ ਫੜੋ।
ਆ ਇੱਥੇ ਖੜੋ, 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 ਖੜੋ। ਇਹ ਬੰਦੇ ਬਾਈ ਵੀਡੀਓ ਬਣਾਓ ਚੰਗੀ ਸਾਰੀ।
ਕਿਉਂ? ਪਰੇ ਚੱਲੋ।
ਬਣਾਓ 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 ਬਣਾਓ।
ਚਲੋ।
ਅੱਛਾ ਖੜ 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 ਖੜ।
ਇਹ ਰੰਗੇ ਹੱਥੀਂ ਫੜਿਆ ਬਾਈ ਬੰਦਾ ਅਸੀਂ।
ਆ ਦੇਖੋ ਜੀ, ਗੱਡੀ 'ਚ ਬਹਿਣ ਦੀ ਕੋਸ਼ਿਸ਼ ਕਰਦਾ ਇਹ ਬੰਦਾ ਤੇ ਬੰਦੇ ਨੂੰ ਫੜ ਲਿਆ ਆਪਾਂ, ਠੀਕ ਹੈ। ਸੋ ਬਈ ਇਹੋ ਜਿਹੇ ਬੰਦੇ ਨੂੰ ਪੂਰੀ ਜਾਣਕਾਰੀ ਜੇ ਕਿਸੇ ਨੇ ਲੈਣੀ ਹੈ, ਅਸੀਂ ਤੁਹਾਨੂੰ ਆਪਣਾ ਨੰਬਰ ਵੀ ਦੇਵਾਂਗੇ। ਇਹ ਬੰਦਾ ਭੱਜ ਕੇ ਜਾ ਰਿਹਾ ਸੀਗਾ ਤੇ ਕਿਸੇ ਵੀ ਭੈਣ ਭਰਾ ਨੇ ਆਪਦਾ ਬੱਚਾ ਭੇਜਣਾ ਹੈ ਬਾਈ, ਚੰਗੇ ਏਜੰਟਾਂ ਕੋਲੇ ਜਾਓ, ਏਜੰਟਾਂ ਦਾ ਟਾਈਮ ਸਹੀ ਏਜੰਟਾਂ ਤੋਂ ਪਤਾ ਕਰੋ। ਬਹੁਤ ਏਜੰਟ ਪੰਜਾਬ ਦੇ ਵਿੱਚ ਚੰਗੇ ਵੀ ਹੈ ਤੇ ਮਾੜਿਆਂ ਤੋਂ ਬਚੋ, ਠੀਕ ਹੈ। ਭੱਜ ਕੇ ਕਿੱਥੇ ਜਾ ਵੜਦਾ? ਕਿੱਥੇ ਜਾਂਦਾ ਭੱਜ ਕੇ ਤੂੰ?
ਮੈਂ ਘਰੇ ਜਾਣਾ ਆਪਦੇ।
ਐ ਭੱਜ ਭੱਜ ਲੇਗਾ ਫਿਰ ਤੂੰ?
ਤੁਸੀਂ ਕੌਣ ਆ ਯਾਰ ਮੇਰੀ ਵੀਡੀਓ ਬਣਾਉਣ ਵਾਲੇ?
ਵੀਡੀਓ ਤਾਂ ਅਸੀਂ ਬਣ ਗਈ ਤੁਹਾਡੀ ਵੀਰੇ। ਬਾਈ ਜੀ, ਪੰਜਾਬ ਦੇ ਵੀਰਾਂ ਨੂੰ ਬੇਨਤੀ ਹੈ, ਅਸੀਂ ਇੱਕ ਪੱਤਰਕਾਰ ਹੋਣ ਦੇ ਨਾਤੇ ਅਸੀਂ ਬੇਨਤੀ ਕਰਦੇ ਹਾਂ ਵੀ ਪਤਾ ਤਾਂ ਪੰਜਾਬ ਬਚਾ ਲਓ ਬਾਈ ਜੀ। ਇਹ ਜਿਹੜੇ ਏਜੰਟ ਨੇ ਲੋਕਾਂ ਦੇ ਬਹੁਤ ਪੁੱਤ ਮਾਰੇ ਆ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਜੀ, ਠੀਕ ਹੈ। ਅਸੀਂ ਦੀ ਵੀਡੀਓ ਬਣਾਤੀ, ਇਹਨਾਂ ਤੁਹਾਨੂੰ ਪੂਰਾ ਐਡਰੈਸ ਦੇਵਾਂਗੇ ਕਿੱਥੇ ਰਹਿੰਦਾ, ਕੀ ਕੁਛ ਇਹਦਾ। ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰ ਦਿਓ, ਇੰਨੀ ਕੁ ਵਾਇਰਲ ਕਰ ਦਿਓ ਕਿ ਪੰਜਾਬ ਦੇ ਮੁੰਡੇ ਕੁੜੀਆਂ ਇਹੋ ਜਿਹੇ ਏਜੰਟਾਂ ਤੋਂ ਬਚ ਸਕਣ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।